ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਸਵੇਰ ਦਾ ਟਾਈਮ ਹੈ ਜੀ, ਮੌਸਮ ਬੱਦਲਬਾਈ ਹੋਈ ਵੀ ਹੈ। ਚਲੋ ਮੀਂਹ ਕੱਲ੍ਹ ਪਿਆ ਜਿਹੜਾ ਵੀ ਪੈ ਖਾਸਾ ਲਿਆ ਮੀਂਹ, ਜਿੰਨਾ ਪਰਸੋਂ ਪਿਆ, ਪਰਸੋਂ ਨਾਲ ਤਾਂ ਜੀ ਤਕਰੀਬਨ ਵੱਧ ਪੈ ਲਿਆ। ਚਲੋ ਘੰਟਾ ਖੰਡ ਲਾਇਆ ਜ਼ੋਰ ਵੀ ਇੰਨਾ ਵੀ ਜਿਹੜਾ ਪਿਆ ਘੰਟੇ 'ਚ ਪੈ ਕੇ ਹਟ ਲਿਆ, ਮੁੜ ਕੇ ਨਹੀਂ ਪਿਆ ਹੈਗਾ। ਵੀ ਚਲੋ ਫਸਲਾਂ ਦਾ ਨੁਕਸਾਨ ਹੋਇਆ, ਜਿਹੜੀ ਚਰੀ ਚੁਰੀ ਤੀ ਉਹ ਤਾਂ ਹੋ ਗਿਆ ਤਕਰੀਬਨ ਖਤਮ ਹੈ, ਉਹ ਤਾਂ ਬੀਜਣੇ ਪੈਣੇ ਦੁਬਾਰੇ ਆਪਾਂ ਨੂੰ। ਵੀ ਧਾਨਾਂ ਵਾਸਤੇ ਵਧੀਆ ਲਾਹੇਵੰਦ ਆ, ਜਿਹੜੀ ਬਿਮਾਰੀ ਬਮੂਰੀ ਹੈ ਧੋ ਹੋ ਗਈ, ਬਾਕੀ ਪਾਣੀ ਲਿਖਿਆ ਜਾਂਦਾ ਧਾਨਾਂ ਦੇ ਵੱਟਾਂ ਆਪਾਂ ਨੇ ਓਵਰਫਲੋ ਲਾਏ ਵੇ ਥੱਲੇ। ਵੀ ਚਲੋ ਇਹ 2-4 ਘੰਟੇ ਕੇ ਸ਼ਾਮ ਤੱਕ ਜਾਣੀ ਕੰਟਰੋਲ 'ਚ ਆ ਗਿਆ ਦਾ ਪਾਣੀ, ਇੰਨੇ ਕੁ ਟਾਈਮ 'ਚ ਨਿਕਲ ਜਾਂਦਾ ਪਾਣੀ। ਵੀ ਹੁਣ ਵੀ ਮੌਸਮ ਥੋੜ੍ਹਾ ਜਿਹਾ ਖਰਾਬ ਹੈ, ਬਾਕੀ ਦੇਖੀ ਜਾਂਦੀ। ਵੱਟ ਬਹੁਤ ਹੈ, ਗਰਮੀ ਦਾ ਅੰਤ ਕੋਈ ਨਹੀਂ ਹੈਗਾ। ਸਵੇਰ ਐਵੇਂ ਫੇਰ ਪਹਿਲਾਂ ਕੱਲ੍ਹ ਠੰਡ ਜਿਹੀ ਰਹੀ, ਜਿੱਦਾਂ ਮੀਂਹ ਜਿਹਾ ਪੈ ਜਾਂਦਾ ਉਦੋਂ ਠੰਡ ਹੋ ਜਾਂਦੀ ਹੈ, ਦੂਏ ਦਿਨ ਫੇਰ ਉਹੀ ਕੰਮ ਹੈ। ਵੀ ਚਲੋ ਰਾਤ ਦਾ ਮੀਂਹ ਪਿਆ ਨਹੀਂ ਹੈਗਾ, ਮੀਂਹ ਹੁਣ ਵੀ ਠੀਕ ਆ, ਹਲੇ ਤਾਂ ਪੈਂਦਾ ਨਹੀਂ ਹੈਗਾ। ਵੀ ਅੱਜ ਜਾਣਾ ਜੀ ਆਪਾਂ ਨੇ ਰੋਡ ਮਾਰਚ ਹੈ, ਟਰੈਕਟਰ ਰੋਡ ਮਾਰਚ ਰੈਲੋਂ ਤੇ। ਕੱਲ੍ਹ ਉੱਥੇ ਦੇ ਵੀਰ ਆਏ ਵੀ ਤੇ ਕਿ ਉਹ ਜਿਹੜੀ ਆਪਣੀ ਆਹ ਸਰਕਾਰ ਨੇ ਇੱਕ ਸਕੀਮ ਜਿਹੀ ਚਲਾਈ ਹੈ ਜਿਹੜੀ ਲੈਂਡ ਪੂਲਿੰਗ ਵਾਲੀ, ਵੀ ਇਹਦੇ ਵਿਰੋਧ ਕਰਨਾ ਇਹਦਾ, ਵੀ ਇਹ ਲਾਗੂ ਨਹੀਂ ਹੋਣੀ ਚਾਹੀਦੀ, ਕਿਉਂ ਇਹਦੇ ਕਿਸਾਨਾਂ ਦਾ ਧੱਕਾ ਹੋ ਰਿਹਾ, ਸ਼ਰੇਆਮ ਧੱਕਾ ਹੋ ਰਿਹਾ। ਵੀ ਪਤਾ ਨਹੀਂ ਇਹਨਾਂ ਦੇ ਦਿਮਾਗਾਂ 'ਚ ਕਿਆ ਚੱਲ ਰਿਹਾ, ਕਿਵੇਂ ਦਾ ਹੈਗਾ। ਅਸੀਂ ਕਹਿੰਦੇ ਵੀ ਸਰਕਾਰਾਂ, ਚਲੋ ਪਹਿਲਾਂ ਅਕਾਲੀ ਦਲ ਤੇ ਕਾਂਗਰਸ ਦੀ, ਵੀ ਇਹ ਕਹਿੰਦੇ ਵੀ ਆਮ ਪਾਰਟੀ ਨੂੰ ਬਣਾਉਣਾ, ਦੇਖਣਾ ਵੀ ਬਦਲਾਅ ਲਿਆਊਗੀ, ਇਹਨਾਂ ਨੇ ਬਦਲਾਅ ਹੋਰ ਲਿਆਤਾ। ਵੀ ਬਹੁਤ ਸ਼ਰੇਆਮ ਧੱਕਾ ਹੋ ਰਿਹਾ ਕਿਸਾਨਾਂ ਦਾ ਜਿਹੜਾ ਹੋ ਰਿਹਾ। ਕਿਉਂ ਕਿਸਾਨਾਂ ਦਾ ਕਿਸਾਨਾਂ ਨੂੰ ਹੱਕ ਹੀ ਨਹੀਂ ਮਿਲਦਾ ਪਹਿਲਾਂ ਤਾਂ, ਜਿਹੜਾ ਉਹ ਵੀ ਖੋਹਣੇ ਨੂੰ ਚਾਹੁੰਦੇ ਆ। ਵੀ ਉਹਦੇ ਸਬੰਧ ਵਿੱਚ ਰੈਲੋਂ ਦੇ ਵੀਰ ਆਏ ਤੇ ਕੱਲ੍ਹ ਸਾਡੇ ਪਿੰਡਾਂ 'ਚ ਵੀ ਕਹਿ ਕੇ ਅੱਜ ਆਪਾਂ ਨੇ ਉੱਥੇ ਪਹੁੰਚਣਾ ਵੀ ਟਰੈਕਟਰ ਰੋਡ ਮਾਰਚ ਹੈ, ਉਹ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਵੀਡੀਓ ਦੇ ਵਿੱਚ। ਕਿਉਂ ਟਾਈਮ ਉੱਥੇ ਵੱਧ ਲੱਗ ਜਾਣਾ, ਤਕਰੀਬਨ 10:30 ਵਜੇ ਦਾ ਸ਼ੁਰੂ ਕਰਨਾ ਉਹਨਾਂ ਨੇ ਕਿਹਾ ਵਾ। ਵੀ 10:30 ਕੇ ਹੋਈ 11, 11:30 ਹੋ ਜਾਂਦੇ ਆ, ਕਿਉਂ ਫਿਰ ਪ੍ਰਬੰਧਕ ਜਿਹੜੇ ਮੂਹਰੇ ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈ, ਜਾਂ ਚਲੋ ਸਮਾਨ ਇਕੱਠਾ ਕਰਨਾ ਪੈਂਦਾ, ਹੋਰ ਵੀ ਬਹੁਤ ਫਾਰਮੈਲਿਟੀਆਂ ਜਿਹਨੇ ਕਰਨੀਆਂ ਪੈਂਦੀਆਂ। ਵੀ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ ਵੀਡੀਓ ਦੇ ਵਿੱਚ ਵੀ ਅੱਜ ਉੱਥੇ ਪਹੁੰਚ ਰਹੇ ਜੀ। ਵੀ ਫਿਰ ਇਹ ਘੁੰਮਣਾ ਸਾਰੇ ਰੋਪੜ ਸ਼ਹਿਰ ਦੇ ਉੱਪਰ ਨੂੰ, ਰੈਲੋਂ ਤੇ ਚੱਲ ਕੇ ਸਰਜੀਤ ਹਸਪੀਟਲ ਕੋਲ ਨੂੰ ਹੋ ਕੇ ਦਰਿਆ ਦੇ ਨਾਲੇ ਨਾਲ ਕਚਹਿਰੀਆਂ ਕੰਨੀ ਨੂੰ ਘੁੰਮ ਕੇ ਉੱਪਰ ਮੁੜ ਕੇ ਉੱਥੇ ਆਉਣਾ। ਵੀ ਤਕਰੀਬਨ ਉਹੀ 4-5 ਵੱਜ ਜਾਣੇ ਆ ਘੁੰਮਦੇ ਨੂੰ, ਕਿ ਟਰੈਕਟਰ ਦਾ ਇਕੱਠ ਹੋ ਜਾਣਾ ਜ਼ਿਆਦਾ ਬਹੁਤ। ਸਾਡੇ ਇਲਾਕੇ ਜਿੰਨੇ ਵੀ ਪਿੰਡ ਆ, ਸਾਰੇ ਪਿੰਡਾਂ 'ਚੋਂ ਕਹਿ ਗਏ ਵੇ ਆ। ਬਾਕੀ ਅਨਾਊਂਸਮੈਂਟਾਂ ਵੀ ਹੋਈਆਂ ਸਾਡੇ ਸਾਰੀਆਂ ਉਰੇ, ਜਿਹਦੇ ਵਿੱਚ ਸਾਰੇ ਪਹੁੰਚ ਰਹੇ ਆ ਉੱਥੇ। ਆਪਾਂ ਦਿਖਾਵਾਂਗੇ ਤੁਹਾਨੂੰ ਬਾਕੀ ਵੀਡੀਓ ਦੇ ਵਿੱਚ। ਵੀ ਜਿੰਨਾ ਵੀ ਇਹ ਕੰਮ ਸਰਕਾਰਾਂ ਕਰਦੀਆਂ ਬਹੁਤ ਗਲਤ ਹੋ ਰਿਹਾ, ਸ਼ਰੇਆਮ ਧੱਕਾ ਹੋ ਰਿਹਾ। ਕਿ ਪਹਿਲਾਂ MSP ਨੂੰ ਤੇ ਮੰਨਦੇ ਆ, MSP ਦਾ ਵੀ ਚਲੋ ਉਹ ਵੀ ਗੰਧਲਾ ਜਿਹਾ ਕੰਮ ਕਰਿਆ ਵਾ ਇਹਨਾਂ ਨੇ, ਕੋਈ ਹਲੇ ਮੁੱਲ ਸਹੀ ਨਹੀਂ ਮਿਲਦਾ ਹੈਗਾ। ਪਿੱਛੇ ਦੇਖੀ ਜੀਰੀ ਦਾ ਕਿਆ ਹਾਲ ਹੋਇਆ। ਵੀ ਜਾਣੀ ਜਿੰਨਾ ਵੀ ਬੋਝ ਪਾਇਆ ਵਾ ਸਾਰਾ ਕਿਸਾਨ ਪਰ ਆ। ਔਰ ਜਿੱਦਣ ਕਿਸਾਨ ਖਤਮ ਹੋ ਗਿਆ, ਭੁੱਖੇ ਮਰਨਾ ਇਹਨਾਂ ਨੇ। ਕਹਿੰਦੇ ਹੁਣ ਵੀ ਵਿੱਚ ਬਹੁਤ ਸਿਆਣੇ ਕਹਿੰਦੇ ਵੀ ਪੈਸੇ ਦੀ ਬੰਦੇ ਕੋਲ ਤੋੜ ਨਹੀਂ ਹੋਣੀ ਹੈਗੀ, ਪਰ ਖਾਣੇ ਨੂੰ ਦਾਣੇ ਨਹੀਂ ਹੋਣੇ ਹੈਗੇ। ਦਾਣੇ ਮੁੱਕ ਜਾਣੇ ਆ, ਪੈਸਾ ਨਹੀਂ ਮੁੱਕਣਾ, ਪੈਸਿਆਂ ਦੀਆਂ ਬੋਰੀਆਂ ਹੋਣਗੀਆਂ ਬੰਦਿਆਂ ਕੋਲ ਪਈਆਂ, ਪਰ ਖਾਣੇ ਨੂੰ ਦਾਣੇ ਨਹੀਂ ਮਿਲਣੇ। ਇਹ ਹੀਲਾ ਹੋ ਜਾਣਾ ਜਿਹੜੇ ਹਿਸਾਬ ਨਾਲ ਸਰਕਾਰਾਂ ਕੰਮ ਕਰਦੀਆਂ ਫਿਰਦੀਆਂ। ਵੀ ਚਲੋ ਬਾਕੀ ਠੀਕ ਆ ਜੀ, ਚੱਲਦੇ ਆ, ਪਾਉਂਦੇ ਰੋਪੜ ਨੂੰ ਚੱਲਦੇ, ਦਿਖਾਉਂਦੇ ਉੱਥੇ ਜਾ ਕੇ ਜਿਹੜਾ ਪ੍ਰੋਗਰਾਮ ਚੱਲਦਾ। ਉਹ ਬਾਈ ਜੀ ਰੈਲੋਂ ਪਹੁੰਚੇ ਵੇ ਅੱਜ। ਵੀ ਜਿਹੜਾ ਭਗਵੰਤ ਮਾਨ ਨੇ ਇੱਕ ਸਕੀਮ ਨਵੀਂ ਚਲਾਈ ਹੈ ਨਾ, ਲੈਂਡ ਪੂਲਿੰਗ ਵਾਲੀ, ਜ਼ਮੀਨ ਜਿਹੜੀ ਐਕਵਾਇਰ ਹੁੰਦੀ ਹੈ ਲੋਕਾਂ ਦੀ, ਇਹ ਧੱਕਾ ਹੋ ਰਿਹਾ ਕਿਸਾਨਾਂ ਦੇ ਗੱਲ, ਉਹਦੇ ਹਿਸਾਬ ਨਾਲ ਇਕੱਠ ਹੋ ਰਿਹਾ। ਟਰੈਕਟਰ ਰੋਡ ਮਾਰਚ ਹੋਣਾ ਅੱਜ, ਟਰੈਕਟਰ ਹੋਣ ਲੱਗੇ ਪਏ ਇਕੱਠੇ, ਜ਼ਿਮੀਂਦਾਰ ਬਹੁਤ ਇਕੱਠ ਹੋ ਰਿਹਾ। ਚਲੋ 11 ਵਜੇ ਦਾ ਟਾਈਮ ਦਿੱਤਾ, ਹਾਲੇ 10:30 ਦਾ ਟਾਈਮ ਹੈ। ਟਰੈਕਟਰ ਆ ਰਹੇ ਆ ਮਾਰੋ ਮਾਰ। ਕਰਤੇ ਸਿੱਧੇ ਕਰਤੇ, ਲਾ ਤੇ ਲਾਈਨਾਂ ਦੇ ਵਿੱਚ ਹੁਣ ਵੀ ਚੱਲ ਪੈਣਾ ਤਕਰੀਬਨ ਇੱਥੇ ਦੇ ਅੱਧੇ ਘੰਟੇ ਤੱਕ ਹੋਰ। ਚੱਲ ਪਏ ਜੀ ਉੱਧਰ। ਹੈਂ? ਟਰੈਕਟਰ ਆਉਂਦਾ ਆਪਣਾ। ਹੁਣ ਚੱਲ ਪਏ, ਐ ਤਾਰ ਲਈਏ, ਐ ਜਿਹੜਾ ਦੂਜੇ ਵੀ ਟਰੈਕਟਰ ਆ ਗਏ। ਉਹ ਨਹੀਂ, ਹੁਣ ਇਹ ਤੁਰ ਪਏ ਉਰੇ, ਪਰਾਂ ਖੜਾਉਣ ਲੱਗੇ ਆ। ਅੱਛਾ। ਹਲੇ ਤਾਂ ਕਹਿੰਦੇ ਅੱਧਾ ਘੰਟਾ ਲੱਗਣਾ ਹੋਰ।
ਲੱਗ ਜਾਣਾ, 11 ਵਜੇ ਕਹਿੰਦੇ ਸਟਾਰਟ ਕਰੂੰਗੇ, 10 ਵਜੇ ਆਉਣਾ।
ਹੁਣ ਟਰੈਕਟਰ ਆਉਣ ਵੀ ਹੋਣੇ ਲੱਗਿਆ।
ਆਉਣ ਲੱਗ ਗਏ।
ਹਾਂ, ਉਹ ਪਰਾਂ ਦੇ ਵੀ ਨਿਕਲ ਆਏ ਬਹੁਤ ਸਾਰੇ ਇਕੱਠੇ ਟਰੈਕਟਰ। ਗੋਪੀ ਹੀ ਨਹੀਂ ਆਏ ਹੈਗੇ। ਹਾਂ। ਲਓ ਜੀ। ਟਰੈਕਟਰ ਹੋ ਗਿਆ ਬਹੁਤ ਇਕੱਠਾ ਜੀ। ਵੀ ਇਕੱਠਾ ਹੋ ਗਿਆ ਟਰੈਕਟਰ ਪੂਰਾ, ਲਾਈਨਾਂ ਲੱਗ ਗਈਆਂ ਚਾਰੇ ਪਾਸੇ। ਜਿਹੜੇ ਹਿਸਾਬ ਨਾਲ ਟਾਈਮ ਵਾਲੇ 15-20 ਮਿੰਟ ਹੋਰ ਰਹਿੰਦੇ ਆ, ਟਰੈਕਟਰ ਖੜਾਉਣ ਨੂੰ ਜਗ੍ਹਾ ਨਹੀਂ ਰਹਿਣੀ ਹੈਗੀ। ਦੱਲੀ ਵੀ ਪਹੁੰਚ ਗਿਆ ਬਾਈ, ਦੱਲੀ ਪਹੁੰਚ ਗਿਆ ਬਾਈ, ਚੌਂਤੇ ਦੇ ਕਾਲਾ। ਦੱਲੀ ਪਿੱਛੇ ਟਰੈਕਟਰ ਲਈ ਆਉਂਦਾ ਆਪਣਾ। ਆਹ ਦੱਲੀ ਆ ਕਹਿੰਦੇ, ਆਹ ਦੱਲੀ। ਮੂਹਰੇ ਵੀ ਦੇਖ ਲੈ। ਹਾਂ, ਇੱਧਰ ਵੀ ਦੇਖ ਲੈ, ਸਾਲੇ ਕਿੰਨੇ ਆ। ਲਓ ਬਾਈ, ਪ੍ਰਧਾਨ ਆਈ ਵੀ ਹੋ ਗਿਆ ਐਂਟਰ। ਝੰਡੀ ਤਾਂ ਨਹੀਂ ਹੈਗੀ ਥੋੜੇ ਪਾ ਝੰਡੀ ਆ ਉੱਥੇ ਪਾਈ ਆ, ਝੰਡੀਆਂ ਲਾਉਂਦੇ। ਉਹ ਮੇਰੇ ਕੋਲ ਹੈਗੀ ਆ ਝੰਡੀਆਂ ਵਾ। ਹਾਂ। ਹਾਂ।
ਗੈਰ ਰਾਜਨੀਤਿਕ ਤਿੰਨਾਂ ਪਾਰਟੀਆਂ ਜਿਹੜੀਆਂ ਕਿਸਾਨ ਯੂਨੀਅਨ ਨਾਲ ਸੰਬੰਧ ਰੱਖਦੀਆਂ, ਉਹਨਾਂ ਦੁਆਰਾ ਤੇ ਜਿਹੜੇ ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਆਈਆਂ, ਸੱਤੇ ਪਿੰਡਾਂ ਦੀਆਂ, ਰੈਲੋਂ, ਸਮਰਾਲਾ, ਅਭੈਪੁਰ ਹਵੇਲੀ, ਛੋਟੀ ਹਵੇਲੀ, ਬੜੀ ਹਵੇਲੀ, ਗੁਰਦਾਸਪੁਰਾ, ਬੜਾ ਫੂਲ, ਇਹਨਾਂ ਸਾਰਿਆਂ ਪਿੰਡਾਂ ਦੀ ਆਮ ਜਨਤਾ, ਆਮ ਲੋਕ, ਆਮ ਜ਼ਿਮੀਂਦਾਰ, ਕਿਉਂਕਿ ਇਹ ਰੋਟੀ ਦਾ ਮਸਲਾ ਬਣ ਚੁੱਕਿਆ, ਸਾਡੀਆਂ ਜ਼ਮੀਨਾਂ ਨੂੰ ਖੋਹਣ ਨੂੰ ਸਰਕਾਰ ਫਿਰ ਰਹੀ ਹੈ। ਇਸ ਕਰਕੇ ਘਰ ਘਰ ਤੋਂ ਬੰਦਾ ਨਿਕਲ ਕੇ ਆਪਣਾ ਟਰੈਕਟਰ ਕੱਢ ਕੇ ਤੇ ਆਸ-ਪਾਸ ਦੇ ਪਿੰਡਾਂ ਨੂੰ ਅਪੀਲ ਕਰਕੇ ਉਹਨਾਂ ਦਾ ਸਹਿਯੋਗ ਲੈ ਕੇ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਹ ਬਾਈ ਟਰੈਕਟਰ ਹੋਏ ਵੇ ਇਕੱਠੇ ਪੂਰੇ, ਰੋਡ ਇੱਧਰ ਸਿਰੇ ਤੱਕ ਲੱਗ ਗਿਆ ਟਰੈਕਟਰ। ਬਾਕੀ ਇੱਧਰ ਵੀ ਟਰੈਕਟਰ ਬਹੁਤ ਹੈ, ਟਰੈਕਟਰ ਉਹ ਪਰਲੇ ਪਾਸੇ ਵੀ ਖੜਾ ਬਹੁਤ। ਤਕਰੀਬਨ ਤਿਆਰੀ ਆ, ਬਾਕੀ ਉੱਪਰ ਮੀਂਹ ਵਾਲਾ ਵੀ ਲੱਗਿਆ ਹੋਇਆ, ਕਿਰਪਾ ਕਰਨ ਭੂਰ ਜੀ ਲੱਗੀ ਪੈਣ। ਹਾਂਜੀ, ਚੱਲਦੀ ਸੇਵਾ ਪੂਰੀ ਬਣਾਈ ਉਹੀ ਕਰੀ ਜਿਹੜੀ ਟਰਾਂਸਫਾਰਮ ਵਾਲੀ ਕਰਦਾ ਹੁੰਦਾ, ਫਿਊਜ਼ ਪੱਕੇ ਹੀ ਲਾਈ ਹੁਣ ਇਹਨੂੰ।
ਪੂਰੀ ਦੇ ਮਨਪਸੰਦ ਦਾ ਝੰਡਾ ਨਹੀਂ ਮਿਲਿਆ। ਪੂਰੀ ਨੂੰ ਮਨਪਸੰਦ ਝੰਡਾ ਨਹੀਂ ਮਿਲਿਆ।
ਕਿਹੜਾ ਚਾਹੀਦਾ?
15 ਫੁੱਟ ਦੇ ਬਾਂਸ ਨੂੰ ਲੱਗਿਆ ਵਾ, ਕਹਿੰਦਾ ਗੋਲ ਘੁਮਾਉਣਾ ਉੱਪਰ।
15 ਫੁੱਟ। ਉਹ ਆਪਾਂ ਸ਼ਹਿਰ 'ਚ ਜਾਣਾ, ਤਾਰਾਂ ਤੇ ਫਸ ਜਾਊਗਾ, ਤਾਂ ਕਰਕੇ ਉਹ ਕਰਿਆ। ਫੇਰ ਕਹਿੰਦਾ ਜਈ ਨੂੰ ਕੰਮ ਨਾ ਛੱਡ ਜਾਵੇ, ਲਾਈਨਮੈਨ ਨੂੰ। ਅੱਛਾ
ਗਲਾਸ ਪਰਨੇ 'ਚ ਰੱਖਦਾ ਬੰਨ ਕੇ ਕਹਿੰਦਾ।
ਨਾ, ਠੀਕ ਹੈ, ਠੀਕ ਹੈ। ਲੋ ਬਾਈ, ਤਿਆਰੀ ਚੱਲ ਰਹੀ ਆ, ਬਸ ਸਮਝ ਲਓ ਤੁਰਨ ਨੂੰ ਤਿਆਰ ਹੈ ਕੰਮ ਵੀ। ਟਾਈਮ ਜਿਹੜਾ ਦਿੱਤਾ ਤਾਂ ਸਮਝ ਲਓ ਹੋ ਗਿਆ ਸਹੀ ਵੀ ਚੱਲਦਾ। ਟਰੈਕਟਰ ਇੱਧਰ ਵੀ ਖੜਿਆ, ਝੰਡੇ ਬੰਨ ਹੋ ਰਹੇ ਆ ਵੀ। ਇਕੱਠ ਬਹੁਤ ਹੈ ਜੀ, ਉਹ ਪਰਾਂ ਤੱਕ ਟਰੈਕਟਰ ਖੜਿਆ, ਬਹੁਤ ਦੂਰ ਤੱਕ ਪਹੁੰਚ ਗਏ।
ਨਹੀਂ ਨਹੀਂ, ਗੱਡੀ ਹੈਗੀ ਆ।
ਬਾਕੀ ਉਹਦਾ ਡੀਸੀ ਰਾਹੀਂ ਲੱਗੇ ਪਿਆ, ਲੱਲੀ ਰਾਹੀਂ ਸਾਰੇ ਪਹੁੰਚੇ ਵੇ ਜੀ। ਲੋ ਬਾਈ, ਅਰਦਾਸ ਹੋਰ ਹੁੰਦੀ ਵੀ ਹੈ ਵੀ ਚੱਲ ਪੈਣਾ ਹੁਣ ਤਿਆਰੀ ਜੀ, ਅਰਦਾਸ ਦੇ ਬਾਅਦ ਤੁਰਨਾ ਸਾਰਿਆਂ ਨੇ ਉਰੇ ਤੇ। ਬਾਕੀ ਇਕੱਠ ਬਹੁਤ ਹੋਇਆ ਵਾ, ਟਰੈਕਟਰ ਬਹੁਤ ਪਹੁੰਚਿਆ ਵਾ ਜੀ। ਉਹ ਪਿੱਛੇ ਤੱਕ ਨੂੰ ਟਰੈਕਟਰ ਖੜਾ ਹਾਂ, ਸਾਰਾ ਪਰਲੇ ਪਾਸੇ ਸਿਰੇ ਤੱਕ ਟਰੈਕਟਰ ਖੜਾ। ਬਾਕੀ ਇੱਧਰ ਟਰੈਕਟਰ ਬਹੁਤ ਖੜਾ ਜੀ। ਕਬੋਟਾ ਡਰਾਈਵਰ ਆ ਇਹ।
ਆਪਣੀ ਆਪਣੀ ਸੀਟ ਮੱਲ ਲਈ, ਜੱਗੇ ਨੇ ਪਹਿਲੀ ਮੱਲ ਲਈ।
ਸਾਹਿਬ ਬਾਸੀ ਬੰਦੇ ਨੂੰ ਲਾ ਲਈ ਪਹਿਲਾਂ।
ਹੈਂ, ਇਹਦਾ ਹਰੇ ਰਾਸ਼ਨ ਨਹੀਂ ਪੂਰਾ ਹੋਇਆ, ਰਾਸ਼ਨ ਨਹੀਂ ਪੂਰਾ ਹੋਇਆ ਇਹਦਾ। ਬਾਕੀ ਭਾਈ ਇੱਧਰ ਵੀ ਟਰੈਕਟਰ ਬਹੁਤ ਖੜੇ ਆ, ਵਿਚਾਰੇ ਪਾਸੇ ਆ। ਚਲੋ ਚੱਲਦੇ ਜੀ, ਰਸਤੇ ਬਾਅਦ ਸ਼ੁਰੂ ਕਰਦੇ ਆ। ਆ ਵੀ ਸਾਡੇ ਪਿੰਡ ਦੇ ਟਰੈਕਟਰ ਪਹੁੰਚਿਆ ਵੀ, 10 ਟਰੈਕਟਰ ਸਾਡੇ ਪਿੰਡ ਦੇ ਪਹੁੰਚੇ ਵੇ ਜੀ ਉਰੇ। ਬੰਦੇ ਹੈਗੇ 50-60 ਦੇ ਗੇੜ ਚ ਆਏ ਸਾਡੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ। ਜੈ ਮਾਤਾ ਦੀ। ਸਤਿ ਸ੍ਰੀ ਅਕਾਲ।
ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਜਾਬਤਾ ਬਣਾ ਕੇ ਕਿਸੇ ਦਾ ਇੱਕ ਦੂਏ ਤੋਂ ਅੱਗੇ ਟਰੈਕਟਰ ਨਹੀਂ ਭਜਾਉਣਾ, ਬੜੇ ਆਰਾਮ ਦੇ ਨਾਲ ਜਾਣਾ।
ਏ ਮੇਰੇ ਮਾਂ।
ਘੱਟੋ ਘੱਟ 10 ਫੁੱਟ ਦੀ ਇੱਕ ਟਰੈਕਟਰ ਤੋਂ ਦੂਜੇ ਟਰੈਕਟਰ ਦੀ ਦੂਰੀ ਰੱਖਣੀ, ਇਸ ਗੱਲ ਦਾ ਖਿਆਲ।
ਉਹ ਬਾਈ ਚੱਲ ਪਏ ਵੀ, ਟ੍ਰੈਫਿਕ ਇੱਕ ਤਾਂ ਹੋ ਗਈ ਜਾਮ ਜਮਾਂ ਹੀ। ਕਿਉਂ ਵਿੱਚ ਟਰੈਕਟਰ ਲੱਗ ਕੇ ਫਸਣ, ਉਧਰ ਗੱਡੀਆਂ ਲੱਗੀਆਂ ਜਾਣ ਵਿੱਚ ਵੀ ਬਹੁਤ ਟਰੈਕਟਰ ਇਕੱਠਾ ਹੋ ਗਿਆ। ਜੋ ਜਿਹੜੇ ਸਕੀਮ ਇਹਨਾਂ ਨੇ ਚਲਾਈ ਹੈ ਲੈਂਡ ਪੂਲਿੰਗ ਵਾਲੀ, ਇਹ ਬਹੁਤ ਧੱਕਾ ਕਿਸਾਨਾਂ ਨਾਲ। ਇੱਧਰ ਬਾਈ ਹਲੇ ਲਾਈਨ ਮੁੜ ਕੇ ਆਉਣੀ, ਇੱਧਰ ਵੀ ਟਰੈਕਟਰ ਖੜੇ ਦੂਏ ਪਾਸੇ ਸਾਰੇ। ਉਹ ਲੱਗ ਗਿਆ, ਪਹਿਲੇ ਸ਼ੁਰੂ ਹੀ ਕਰਿਆ, ਹਲੇ ਗੱਡੀ ਦੇ ਵਿੱਚ ਲੱਗ ਗਿਆ ਟਰੈਕਟਰ ਪਹਿਲਾਂ ਹੀ। ਹਲੇ ਸਟਾਰਟ ਹੀ ਕਰਿਆ ਕੰਮ, ਗੱਡੀ ਵਾਲਿਆਂ ਨੇ ਮੂਹਰੇ ਲਿਆ ਕੇ ਲਾ ਦਿੱਤੇ ਐਨ। ਹੈ ਬੰਦੇ ਆਪਣੇ ਆ, ਇੰਨਾ ਵੀ ਹੋਰ ਨਹੀਂ ਹੈਗੀ, ਆਪਣੀ ਗੱਡੀ ਹੁੰਦੀ ਰੌਲਾ ਪੈ ਜਾਂਦਾ। ਗੱਡੀ ਆਪਣੀ ਸੀ ਤਾਂ ਕਰਕੇ ਥੋੜਾ ਜਿਹਾ ਬਚਾਓ ਹੋ ਗਿਆ। ਸਕੰਜੇ 'ਚ ਵੜ ਗਏ ਬਾਈ ਬੰਦੇ ਜ਼ਿਆਦਾ, ਟਰੈਕਟਰ ਹੁੰਦਾ ਮੂਹਰੇ ਤੇ ਖੜਾ, ਟਰੈਕਟਰ ਭਾਰੇ ਪਿੱਛੇ ਪਿਆ ਹੁੰਦਾ ਫੇਰ ਠੀਕ ਦਾ। ਬਹੁਤ ਟਰੈਕਟਰ ਹੈ ਜੀ, ਜਿੰਨਾ ਕਹਿ ਦੋ।
ਅਰੇ ਇੱਧਰ ਟਰੈਕਟਰ ਖੜੇ ਆ, ਇੱਧਰ ਵੀ ਲੱਗ ਗਿਆ ਜਾਮ ਸਾਰੇ ਪਾਸੇ। ਤੇ ਇੱਧਰ ਵਾਲੇ ਟਰੈਕਟਰ ਵੀ ਪਾਰ ਹੋ ਰਹੇ ਆ। ਉਹ ਗੱਡੀ ਮੂਹਰੇ ਕਾਲੀ ਜਿਹੜੀ ਲੱਗ ਗਈ, ਉਹਨੇ ਰੋਕਿਆ ਟਰੈਕਟਰ ਆ ਕੇ।
ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕ ਸੱਚ ਇਨਸਾਫ ਲਈ ਪੜ ਰਿਹਾ ਹੈ ਕਾਫਲਾ।
ਬਾਈ ਜਿਹੜੀ ਟ੍ਰੈਫਿਕ ਹੈ ਇੱਧਰਲੇ ਪਾਸੇ ਕਰਤੀ ਇਹਨਾਂ ਨੇ ਹੁਣ ਦੂਏ ਪਾਸੇ ਹੀ ਸਾਰੀ। ਤੋਂ ਇੱਧਰ ਫਿਰ ਲੋਟ ਨਹੀਂ ਲਾਉਣਾ ਹੈਗਾ ਕੰਮ। ਸਾਹਮਣੇ ਉੱਪਰ ਹੋ ਜਾ, ਕੁਛ ਨਹੀਂ ਪਤਾ ਗੈਲੇ ਖਿੱਚ ਲੈ ਜਾਣੇ ਗੱਡੀਆਂ ਵਾਲੇ ਨੇ।
ਕਿਸਾਨ ਏਕਤਾ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੈਂਡ ਪੂਲਿੰਗ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਰੱਦ ਕਰੋ,
ਲੈਂਡ ਪੂਲਿੰਗ ਨੀਤੀ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਹ ਬਹੁਤ ਤਕੜੀ ਗੱਲ ਹੈ। ਟਰੈਕਟਰ ਟਰੈਕਟਰ
ਉਹ ਬਾਈ ਜੀ ਬਹੁਤ ਟਰੈਕਟਰ ਇਕੱਠਾ ਹੋਇਆ ਵਾ ਜਿੰਨਾ ਕਹਿ ਲਓ। ਪੰਮਾ ਬਾਈ
ਚਲੋ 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 ਬੈਠੋ, ਚੱਲਦੇ ਚੱਲਦੇ ਬਸ।
ਸਾਡੀ ਗੱਡੀ ਖੜੀ ਪੰਮੇ ਆ ਗਏ,
ਉਹ ਲਾਗ ਪਰ ਲਾ ਦੇ।
ਪਰਲੇ ਪਾਸੇ ਲਾ ਦੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ। ਆਪਣੇ ਫੈਨ ਵੀ ਪਹੁੰਚੇ ਵੇ ਉਰੇ, ਬਹੁਤ ਬਹੁਤ ਵੀਰ ਮਿਲਿਆ ਰੈਲੋਂ ਤੇ ਸਾਨੂੰ ਪਹਿਲਾਂ ਵੀ ਕਮੈਂਟ ਆਉਂਦੇ ਰਹੇ ਆ। ਚਲੋ ਅਸੀਂ 9 ਵੀਕ ਵੀਰਾਂ ਦੇ ਬੋਲੇ ਆ, ਕੱਲ ਪਿੰਡ ਕਹਿਣ ਗਏ ਆ, ਜਰ ਵੀ ਸਾਨੂੰ ਮਿਲ ਕੇ ਆਏ ਆ, ਅੱਜ ਵੀ ਉਰੇ ਬਹੁਤ ਮਿਲਿਆ, ਬਹੁਤ ਸੇਵਾ ਕਰੀ ਇਹਨਾਂ ਨੇ। ਠੰਡਾ ਤੱਤਾ ਪਾਣੀ ਸਾਰਾ ਚੱਲਿਆ ਉਰੇ। ਧੰਨਵਾਦ ਆ ਵੀਰਾਂ ਦਾ ਇਹਨਾਂ ਸਾਰਿਆਂ ਦਾ।
ਬਾਈ ਜ਼ਿਮੀਦਾਰ ਏ ਸਾਰੇ।
ਸਰ ਯਾਰ ਜ਼ਿਮੀਂਦਾਰ ਤਕਲੀਫ ਹੈ ਜ਼ਿਮੀਂਦਾਰ ਨੂੰ ਹੈ, ਜ਼ਮੀਨ ਜ਼ਿਮੀਂਦਾਰ ਕੋਲੇ ਆ, ਉਹਦੀ ਜ਼ਮੀਨ ਖੋਹ ਹੋ ਰਹੀ, ਧੱਕਾ ਹੋ ਰਿਹਾ ਹੈ, ਗਲਤ ਗੱਲ ਹੈ ਨਾ।
ਹਾਂ, ਗਲਤ ਗੱਲ ਆ।
ਆ ਉਹਨੂੰ ਉਹਦਾ ਹੱਕ ਮਿਲਿਆ ਜਾਵੇ।
ਸਹੀ ਤਾਂ ਹੀ ਹੈ ਬਾਈ, ਫਾਇਦਾ ਦੂਏ ਬੰਦਿਆਂ ਦਾ
ਹਾਂ ਹੁਣ ਹੋਈ ਆ ਕਵਾਇਰ ਹੋਈ ਆ, ਚੰਡੀਗੜ੍ਹ ਕੋਲ ਹੋਈ ਆ ਸਾਰੀ, ਉਹਨਾਂ ਨੂੰ ਰੇਟ ਮਿਲਿਆ ਉਹਨਾਂ ਦਾ। ਹੁਣ ਇਹ ਥੋੜ੍ਹਾ ਵੀ ਉਹਨੂੰ ਦੇਣਾ ਹੀ ਕੁਛ ਨਹੀਂ ਹੈਗਾ, ਇੱਕ ਪਲਾਟ ਦੇਣਾ, ਉਹ ਵੀ ਖਬਰੇ ਕਦ ਖੋਲਣਾ ਇਹਨਾਂ ਨੇ।
ਨਾ, ਉਹ ਗਲਤ ਹੈ ਬਾਈ। ਘਾਟਾ ਦੂਏ ਬੰਦਿਆਂ ਨੂੰ ਵੀ ਬਾਅਦ ਮਾ ਇਸ ਚੀਜ਼ ਦਾ।
ਹਾਂ
ਹੁਣ ਆਉਂਦਾ ਗਿਲ ਵੀ ਹੈ
ਪਰ ਇਹ ਸਰਕਾਰਾਂ ਦੀ ਨੀਤੀ ਮਾੜੀ ਆ, ਇਹਨਾਂ ਦਾ ਪਤਾ ਕੁਛ ਨਹੀਂ, ਜਿਹੜਾ ਬਦਲਾਅ ਕਹਿੰਦੇ ਹੋਰੇ ਬਦਲਾਅ ਲਿਆ ਦਿੰਦੇ ਆ। ਵੀ ਚਲੋ ਵੋਟਾਂ ਪਾਈਆਂ, ਅਸੀਂ ਗਲਤੀ ਕਰ ਬੈਠੇ, ਹੁਣ ਨਹੀਂ ਕਹਾਂ ਹੈ।
ਬਾਈ। ਹੈਗਾ 100 ਟਰੈਕਟਰ ਹੋਊਗਾ, 100 ਟਰੈਕਟਰ।
100 ਤੋਂ ਤਾਂ ਵੱਧ ਆ ਜੀ ਟਰੈਕਟਰ, 100 ਤੇ ਤਾਂ ਬਹੁਤ ਜ਼ਿਆਦਾ ਟਰੈਕਟਰ ਹੈ।
ਟ੍ਰੈਫਿਕ ਚੱਲ ਰਹੀ।
ਵਿੱਚ ਟ੍ਰੈਫਿਕ ਵੀ ਚੱਲਦੀ ਹੈ ਜੀ। ਵੀ ਇੰਨਾ ਉਹ ਜਿਹੜੇ ਮੂਹਰੇ ਜਿਹੜੇ
ਭਾਈ ਇੱਕ ਦੇਖ ਲੈ, ਜਿਹੜਾ ਭੀੜ ਮਾ ਤੇ ਲੰਘ ਕੇ ਗੋਲੀ ਵਾਂਗਣ ਆਉਂਦਾ ਏ।
ਕਿ ਜਾਮ ਹੈ, ਜਾਮ ਲੱਗ ਜਾਂਦਾ। ਇਹ ਤਾਂ ਮੇਨ ਰੋਡ ਆ, ਇਹਦੇ 'ਤੇ ਇਕੱਠ ਜ਼ਿਆਦਾ ਗੱਡੀਆਂ ਦਾ। ਤੇਰੇ ਸਾਹਮਣੇ ਲਾਈਟਾਂ ਕਿੰਨੀਆਂ ਗਾ, 1 ਮਿੰਟ ਬੰਦ ਹੁੰਦੀਆਂ, 1 ਮਿੰਟ ਵੀ ਨਹੀਂ, ਜਾਮ ਲੱਗ ਜਾਂਦਾ ਉੱਥੇ।
ਜਾਮ ਲੱਗ ਜਾਂਦਾ।
4x4 ਬਾਈ ਨਿਊ ਹਾਲੈਂਡ ਕਬੋਟਾ ਵਾਲਿਆਂ ਦਾ। ਆ ਗਿਆਨ ਦਾ ਟਰੈਕਟਰ ਹੀ ਝੱਲੀਆਂ ਤੇ ਛੋਟੀਆਂ ਝੱਲੀਆਂ। ਉਹ ਭਾਈ ਲਾਈਨ ਹਲੇ ਮੁੱਕਰ ਨਹੀਂ ਆਉਂਦੀ ਹੈਗੀ, ਉਹ ਤਾਂ ਲਾਈਟਾਂ ਨੂੰ ਲੱਗੀ ਲਾਈਨ ਜਾ ਕੇ।
ਉਧਰ ਬਾਈ ਸਿਰੇ ਲੱਗ ਗਏ ਮਾਤਾ।
ਟਰੈਕਟਰ ਕਾ ਟਰੈਕਟਰ ਜੁੜਿਆ ਪਿਆ ਹੈ। ਭਾਉਵਾਲ ਦੇ ਵੀਰ ਜਾ ਰਹੇ ਆ,
ਲੱਤਾਂ ਲੱਗ ਗਿਆ।
ਜਾਮ ਲੱਗਿਆ ਵਾ, ਟਰੈਕਟਰ ਖੜੇ ਆ।
ਲੋ ਬਾਈ ਏਕਤਾ ਏ।
ਲੋ ਬਾਈ ਪੁਰਾਣਾ ਮੈਸੀ ਵੀ ਵਿੱਚ ਕਰੋ ਚੈੱਕ ਨਾਲੇ ਲੈ ਐ ਜ਼ਿਆਦਾ ਚੀਜ਼ਾਂ ਪਈਆਂ। ਇਹ ਲੈ ਆਹ ਛਤਰੀ ਆ ਇਹਦੀ। ਵਾਹ ਬਈ ਵਾਹ, ਲਾਉਂਦਾ ਵੀ ਜਵਾਨ ਪੁਰਾਣਾ ਹੀ ਆ।
ਅੱਜ ਦਾ
ਉਹ ਬਾਈ ਜੀ ਸਰਪੰਚ, ਸਾਬਕਾ ਸਰਪੰਚ ਭੈਣੀ ਤੋਂ।
ਸਰਪੰਚ ਸਾਹਿਬ।
ਹੋਰ ਜੀ
ਚਲੋ ਬਾਈ ਵੀ ਆ ਗਿਆ।
ਆਓ ਵੀ ਆ ਗਿਆ ਬਾਈ ਜਤਿੰਦਰ ਬਾਈ ਸਾਡੇ ਪਿੰਡ ਦੇ ਮਾਲਾ ਦੇ।
ਬਾਈ ਇਹ 246 ਮੈਸੀ ਹੈ ਨਾ?
ਹਾਂ, ਇਹ ਇਹਨਾਂ ਨੇ ਨਵਾਂ ਲਿਆਂਦਾ ਟਰੈਕਟਰ।
ਨਵੇਂ ਟਰੈਕਟਰ ਹੈ ਬਾਈ ਸਾਰੇ ਆਹ।
ਹਾਂ, ਇਹ ਨਹੀਂ ਕੱਲ ਨੂੰ ਕਹੂਗਾ ਵੀ ਹੁਣ ਬਣਨੀ ਨਹੀਂ ਹੈਗੀ।
ਟਰਾਲੀ ਦਾ ਫੁੱਲ
ਲਓ ਬਾਈ ਜੀ, ਪਿੰਡ ਮਾਹਰਾ ਤੋਂ ਮਲਕੀਤ ਸਿੰਘ, ਇਹਨਾਂ ਨੇ ਵੀ ਹਿੱਸਾ ਪਾਇਆ ਬਾਈ ਆਪਣਾ।
ਭੌਵਾਲ ਤੋਂ ਜੀ।
ਆ ਬਾਈ ਭੌਵਾਲ ਦੇ ਆ ਸਾਡੇ ਇਲਾਕੇ ਦੇ, ਚਲੋ ਇਲਾਕਾ ਰੈਲੋਂ ਵੀ ਸਾਡਾ ਇਲਾਕਾ ਹੀ ਹੈ, 5-7 ਕਿਲੋਮੀਟਰ ਹੈ ਆਪਾਂ ਦੇ ਪਿੰਡ। ਕਿਉਂ ਜਦ ਮਨਸੂਏ ਤੱਕ ਪਹੁੰਚ ਗਿਆ ਆਪਣਾ 3 ਕਿਲੋਮੀਟਰ ਪਿੰਡ ਰਹਿ ਗਿਆ ਆਪਣਾ ਵੀ, ਕਿਸੇ ਟਾਈਮ ਆ ਸਕਦਾ। ਆ ਵੀ ਬਾਈ ਭੌਵਾਲ ਦੇ।
ਦੇਖੀ ਬਾਈ, ਖਤਰੇ ਵਾਲਾ ਕੰਮ ਹੈ ਇੱਧਰ।
ਇੱਧਰ ਬਾਈ ਸੇਵਕ ਕਹਿੰਦਾ ਖਤਰੇ ਵਾਲਾ ਕੰਮ ਹੈ, ਪਾਸੇ ਹੋ ਜਾ ਰੋਡ ਤੇ।
ਚੱਲ ਸੇਵਕਾ, ਇੱਥੇ ਕੰਮ ਖਤਰੇ ਵਾਲਾ।
ਚੱਲੋ ਕਹਿੰਦਾ ਸੇਵਕਾ ਕੰਮ ਖਤਰੇ ਵਾਲਾ। ਮੈਂ ਕਹਿੰਦਾ ਪ੍ਰਧਾਨ ਰਾਹੀਂ ਲਾਈਨ 'ਚ ਨਹੀਂ ਵੜਨ ਦਿੱਤੇ ਹੁਣ।
ਪਿੱਛੇ ਆ ਸਭ ਤੇ ਬਾਈ ਉਹ।
ਆਓ ਬਾਈ ਚੰਨੀ ਬਾਈ ਰੈਲੋਂ ਦੇ।
ਬਾਈ ਆ ਕੇ ਫੌਜੀ ਵਾਲੀ ਐਂਬੂਲੈਂਸ ਹੈ।
ਹੈਂ? ਹਾਂ, ਫੌਜੀਆਂ ਦੀ ਗੱਡੀਆਂ ਬਾਈ।
ਇਹ ਜੀ ਇਹਦਾ ਨਿੱਗਰ ਪਈ ਹੈ।
ਇਹਦਾ ਇਹਨਾਂ ਦੇ 4x4 ਆ ਸਾਰੀਆਂ।
ਹਾਂ।
ਤਕਰੀਬਨ ਅੱਧਾ ਘੰਟਾ ਹੋਇਆ ਜੀ ਟਰੈਕਟਰ ਲੰਘਦਿਆਂ ਨੂੰ ਵੀ, ਬਹੁਤ ਟਰੈਕਟਰ ਇਕੱਠਾ ਹੋਇਆ ਹੋਇਆ ਇਹਦਾ। ਗਿਣਤੀ ਦਾ ਹੁਣ ਪਤਾ ਲੱਗੂਗਾ ਬਾਅਦ ਚ। ਬਾਕੀ ਪ੍ਰਧਾਨ ਰਾਹੀਂ ਆ ਗਏ ਜੀ, ਲਾਸਟ ਵਿੱਚ ਰਹਿ ਗਏ ਸਮਝ ਲਓ ਇਹ ਨੇੜੇ ਹੀ। ਇਹਨਾਂ ਨੂੰ ਤਾਂ ਸਪੀਕਰ ਵਾਲਾ ਸੁਣਦਾ ਹੀ ਹੋਣਾ, ਸਪੀਕਰ ਵਾਲਾ ਤਾਂ ਬਹੁਤ ਦੂਰ ਲੰਘ ਗਿਆ ਵੀ ਕਿਆ ਗੱਲਬਾਤ ਹੈ। ਇੱਧਰੋਂ ਜੀ ਵੀ ਗੱਡੀਆਂ ਫੌਜ ਦੀਆਂ ਵੀ ਆ ਰਹੀਆਂ ਵਿੱਚ ਬਾਈ। ਮੈਂ ਮਾਰਦੇ ਸਲੂਟ ਬਾਈ ਇਹ ਵੀ। ਆ ਵੀ ਬਾਈ ਸਾਡੇ ਪਿੰਡ ਦਾ ਹੀ ਟਰੈਕਟਰ ਹੈ, ਉਹ ਪਿੱਛੇ ਪ੍ਰਗਟ ਬਾਈ ਦਾ, ਉਹ ਪਿੱਛੇ ਦੱਲੀ ਆ ਉਹਦੇ, ਦੱਲੀ ਯਾਰ ਨਿੰਮਾ ਹੰਸਾਂ ਦੀ ਜੋੜੀ ਵੀ। ਤਕਰੀਬਨ ਇੱਧਰ ਹੁਣ ਲਾਸਟ ਹੈ।
ਪੰਜਾਬ ਤੋਂ ਇਸ ਕਰਕੇ ਚੱਲਿਆ ਕਿਉਂਕਿ ਸਾਡੇ ਕੋਲ ਰੋਟੀ ਵੀ, ਅਸੀਂ ਰੋਟੀ ਪੈਦਾ ਕਰ ਰਹੇ, ਪੂਰੇ ਇੰਡੀਆ ਨੂੰ ਚਲਾ ਰਹੇ ਹਾਂ, 27 ਸਟੇਟਾਂ ਨੂੰ ਚਲਾ ਰਹੇ ਹਾਂ। ਬਾਕੀ ਪੰਜਾਬੀਆਂ ਦਾ ਮਾਣ, ਜਿਹੜੇ ਬਾਹਰ ਰਹਿੰਦੇ ਆ ਪੰਜਾਬੀ, ਗਰਾਊਂਡ ਨਟ ਵਾਲੇ ਆ, ਹੋਰ ਬੰਦੇ ਆ, ਸਤਨਾਮ ਸਿੰਘ ਸੰਧੂ ਨੇ, ਉਹਨਾਂ ਨੇ ਇੰਨਾ ਸੰਘਰਸ਼ ਸਾਡਾ ਸਾਥ ਦਿੱਤਾ ਸਾਰੇ SKM ਦਾ, ਜਿਹਦੇ ਕਰਕੇ ਸਾਡਾ ਸੰਘਰਸ਼ ਹੈ ਜਿਹੜਾ ਉਹ ਲੰਬਾ ਚੱਲ ਸਕਿਆ ਔਰ ਉਹਦਾ ਨਤੀਜਾ ਤੁਸੀਂ ਦੇਖ ਰਹੇ ਹੋ।
ਲੋ ਬਾਈ, ਲਾਈਟਾਂ ਪਰ ਨਿਕਲ ਰਹੇ ਆ ਸਾਰੇ ਟਰੈਕਟਰ।
ਸਾਰੇ ਬੰਦੇ।
ਸਾਰੇ ਲੋਕਾਂ ਨੂੰ ਇਕੱਠੇ ਕਰਾਉਣ ਦਾ ਬਹੁਤ।
ਨਹੀਂ ਆ। ਹੁਣ ਕਹਿ ਰਹੇ ਜੀ ਜਿਹੜਾ 1 ਇੰਚ ਵੀ 1 ਇੰਚ ਤੁਸੀਂ ਰਿਟਰਨ ਚ ਦੇ ਦਿਓ, ਅਸੀਂ ਨਹੀਂ ਬੈਠਦੇ। ਧਰਨੇ ਲਾਣਾ ਸਾਡਾ ਸ਼ੌਂਕ ਨਹੀਂ ਹੈ, ਸੜਕਾਂ ਤੇ ਬੈਠਣਾ ਸਾਡਾ ਸ਼ੌਂਕ ਨਹੀਂ ਹੈ। ਇਹ ਕਹਿੰਦੇ ਜੀ ਕਿਸਾਨ ਬੈਠਦੇ ਰਸਤੇ ਰੋਕ ਲੈਂਦੇ। ਆਹ ਹਲੂਣਾ ਹੈ ਜੀ। ਇਹ ਤੋਂ ਬਾਅਦ ਰਣਨੀਤੀ ਸਾਨੂੰ ਵੀ ਕਰਨੀ ਪੈਣੀ ਹੈ ਕਿ ਰਾਜਨੀਤੀ 'ਚ ਤਾਂ ਅਸੀਂ ਆਣਾ ਨਹੀਂ ਹੈ, ਨਾ ਸਾਨੂੰ ਰਾਜਨੀਤੀ ਪਤਾ ਹੈ, ਪਰ ਇਹ ਰਾਜਨੀਤੀ ਕਰ ਰਹੇ ਸਾਡੇ ਨਾਲ। ਜਿੰਨਾ ਇਹਨਾਂ ਨੇ ਪੈਸਾ ਇਹਨਾਂ ਕੋਲ ਵਿਕਾਸ ਲਈ ਆਇਆ ਵਾ, ਸਾਡੇ ਰੋਪੜ ਨੂੰ ਹੋਰ ਜ਼ਿਲ੍ਹਿਆਂ ਨੂੰ ਪਾਣੀ 'ਚ ਡੁੱਬ ਡੁੱਬ, ਤੁਸੀਂ ਆਹ ਕਵਰੇਜ ਕਰੀ ਹੈ ਪਾਣੀ ਦੀ, ਪਰਸੋਂ ਕਿਆ ਹਾਲਤ ਹੋਈ ਹੈ ਜੀ, ਬੱਚੇ ਡੁੱਬ ਕੇ ਮਰ ਗਏ ਕਿਸੇ ਦੇ ਜਾਂ ਮਕਾਨ ਗਿਰ ਗਏ, ਇਹ ਮੁਆਵਜ਼ਾ ਕਿਹਨੇ ਦੇਣਾ? ਇਹਨਾਂ ਕੋਲ ਜੇ ਪੈਸਾ ਹੈ ਤਾਂ ਇਹਨੂੰ ਹੱਲ ਕਰ ਲੈਣ।
ਤੁਹਾਡੇ ਕਹਿਣ ਦਾ ਮਤਲਬ ਜਿਹੜਾ ਪਹਿਲਾਂ ਸ਼ਹਿਰੀਕਰਨ ਕੀਤਾ ਹੋਇਆ ਉਹਨੂੰ ਤਾਂ ਸਾਂਭ ਲਓ।
ਉਹਨੂੰ ਵਿਕਾਸ ਕਰ। ਹਾਂ ਦੇਖੋ, ਜੇ ਇਹ ਕਹਿੰਦੇ ਨਾ ਵੀ ਬਾਹਰਲੀ ਕੋਈ ਸਟੇਟ ਤੋਂ ਜਾਂ ਕਿਤੇ ਤੋਂ ਬੰਦੇ ਆ ਰਹੇ ਆ, ਸਾਡੇ ਭਾਈ ਸਨ ਸਿਟੀ ਖਾਲੀ ਪਈ ਆ, 2000 ਸੰਨ ਚ ਕੱਟ ਹੋਈ ਤੇ 25 ਸਾਲ ਹੋ ਗਏ, ਇਹ 3 ਸਾਲ ਚ ਕਿੱਥੋਂ ਤੋਂ ਵਿਕਾਸ ਕਰ ਲੂਗੇ? ਕਿਹੜਾ ਇਹਨਾਂ ਕੋਲ ਇਹੋ ਜਿਹਾ ਪ੍ਰੋਜੈਕਟ ਆ ਗਿਆ?
ਐਡਮਿਨਿਸਟ੍ਰੇਸ਼ਨ ਨੇ ਕਲੋਨੀਆਂ ਕੱਟੀਆਂ ਨਗਰ ਸੁਧਾਰ ਉਹਨਾਂ ਦੀ ਆਪਸ਼ਨ ਵਾਲੇ ਤੇ ਜਾ ਰਹੀ ਹੈ।
ਬਿਲਕੁਲ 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 ਜੀ, ਸਾਰੀ ਖਾਲੀ ਹੈ ਜੀ, ਗੋਬਿੰਦ ਵੈਲੀ
1982 ਨਗਰ ਕਲੋਨੀ ਕੱਟੀ ਦੀ 1982 ਵੱਲੋਂ 27 ਤਰੀਕ ਨੂੰ ਫੇਰ ਵੀ ਗਿਆਨੀ ਜ਼ੈਲ ਸਿੰਘ ਨਗਰ ਦੀ ਕਲੋਨੀ ਦੀ, ਪਲਾਟਾਂ ਦੀ ਔਰ ਬੂਥਾਂ ਦੀ 27 ਤਰੀਕ ਨੂੰ ਪਿੱਛੇ ਫੇਰ ਨਿਲਾਮੀ ਹੋ ਗਈ ਹੈ।
ਸਾਰੇ ਟਾਈਮ ਦੀਆਂ ਖਾਲੀ ਪਈਆਂ ਜੀ।
ਜਿਹੜੀ 1982 ਦੀ ਸਰਕਾਰੀ ਕਲੋਨੀ ਬੂਥ ਅਸੀਂ ਇਹ ਡਿਵੈਲਪ ਕਰਕੇ ਨਹੀਂ ਦੇ ਸਕੇ, ਤਾਂ ਆਪਣੇ 200 ਕਿੱਲਾ ਲੈ ਕੇ ਕਿੱਥੇ ਕਰਦੇ? 200 ਕਿੱਲਾ ਆਈਆਈਟੀ ਦੇ ਨਾਲ ਪਿਆ ਆਪਣੇ ਸਰਕਾਰੀ, ਤੇ ਉੱਥੇ ਬਣਾ ਲੈਣ, ਜ਼ਿਮੀਂਦਾਰਾਂ ਨੂੰ ਕੋਈ ਕਰਨੀ ਆਈਆਈਟੀ ਦੇ ਗਲਤ ਪਿਆ 200 ਕਿੱਲਾ।
ਨਾਲੇ ਬਾਈ ਜੀ, ਤੁਹਾਡੇ ਜਰੀਏ ਸਾਡੀ ਇੱਕ ਬੇਨਤੀ ਹੈ, ਜਿਹੜੇ ਪੰਜਾਬ ਦੇ ਲੋਕਾਂ ਦੇ ਵੋਟਾਂ ਪੰਜਾਬ ਦੇ ਲੋਕਾਂ ਨੇ ਪਾਈਆਂ, ਅਜੇ ਵੀ ਮੌਕਾ ਇਹ ਵਾਪਸ ਆ ਜਾਣ, ਨਹੀਂ ਇਹਨਾਂ ਦਾ ਔਖਾ ਹੋ ਜਾਣਾ, ਭੱਜਦਿਆਂ ਨੂੰ ਰਾਹ ਨਹੀਂ ਮਿਲਣਾ। ਇਹ ਨਾ ਉਹਨਾਂ ਦੀਆਂ ਨੀਤੀਆਂ ਦੇ ਮਗਰ ਲੱਗਣ, ਇਹ ਪੰਜਾਬ ਦੇ ਹੱਕ ਦੇ ਵਿੱਚ ਗੱਲ ਕਰਨ, ਕਿਉਂਕਿ ਕੋਈ ਵੀ ਕਿਸਾਨ ਆਪਦੀ ਜ਼ਮੀਨ ਨਹੀਂ ਦੇਣਾ ਚਾਹੁੰਦਾ। ਇਹ ਅਜੇ ਵੀ ਵੇਲਾ ਸਮਝ ਜਾਣ, ਨਹੀਂ ਸਮਾਂ ਇਹਨਾਂ ਨੂੰ ਵਾਪਸ ਨਹੀਂ ਆਉਣਾ ਮੁਲਕ।
ਸਾਨੂੰ ਤਾਂ ਜੀ ਹੋਰ ਕੰਮੇ ਨਹੀਂ ਆਉਂਦੇ।
ਇਹਨਾਂ ਨੇ ਸਮਝ ਜਾਣਾ ਕੀ ਇਹਨਾਂ ਨਾਲ ਹੋਣੀ। ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ, ਇਹਨਾਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਮਿਲਣਾ। ਅਜੇ ਵੀ ਸਮਾਂ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਲੋਕਾਂ ਨਾਲ ਖੜਨ। ਜੇ ਦਿੱਲੀ ਵਾਲੇ ਆਪਦੀ ਕੋਈ ਪਾਲਿਸੀ ਲਾਗੂ ਕਰਨਾ ਚਾਹੁੰਦੇ, ਉਹ ਮੇਰਾ ਭਰਾ ਦੱਸ ਕੇ ਗਿਆ ਵੀ ਇਹਨਾਂ ਨੇ ਪੜ੍ਹੀ ਨਹੀਂ। ਬਾਈ ਜੀ, ਇਹਨਾਂ ਨੂੰ ਪੜ੍ਹਨ ਦਾ ਮੌਕਾ ਹੀ ਨਹੀਂ ਦਿੱਤਾ। ਜਿਹੜਾ ਸਾਰੇ ਇਹਨਾਂ ਤੇ ਤੁਸੀਂ ਬਿਊਰੋਕ੍ਰੇਸੀ ਤੇ ਕਬਜ਼ਾ ਹੁਣ ਦਿੱਲੀ ਵਾਲਿਆਂ ਨੇ ਕਰ ਲਿਆ। 350 ਬੰਦਾ ਆਪਦਾ ਲਾਤਾ ਉਹਨਾਂ ਨੇ। ਕੋਈ ਵੀ ਚੀਫ ਸੈਕਟਰੀ ਕਿਤੇ ਵੀ ਦੇਖ ਲਓ, ਕਿਸੇ ਐਮਐਲਏ ਨਾਲ ਵੀ ਬੰਦੇ ਫਿੱਟ ਕਰਤੇ। ਸਾਰੇ ਕੱਢ ਲਿਆ। ਮਾਲਵਿੰਦਰ ਕੰਗ ਵਰਗਾ ਜਿਹੜਾ ਐਮਪੀ ਜਿਹਨੂੰ ਲੋਕਾਂ ਨੇ ਜਿਤਾਇਆ, ਅੱਜ ਉਹ ਵੀ ਆਪਦੇ ਟਵੀਟ ਤੋਂ ਪਿੱਛੇ ਗਿਆ। ਸੋ ਵੇਲਾ ਇਹ ਲੋਕਾਂ ਦੇ ਹੱਕ ਚ ਆਉਣ, ਨਹੀਂ ਪਿੰਡਾਂ 'ਚ ਬਾਈ ਜੀ ਵੜਨ ਨਹੀਂ ਦੇਣਾ ਇਹਨਾਂ ਨੂੰ, ਤਾਂ ਭੱਜ ਵੀ ਨਹੀਂ ਹੋਣਾ ਜਿਹੜਾ ਇਹਨਾਂ ਦੇ ਹਾਲਾਤ ਹੈ।
ਆ ਟਵਾਣਾ ਸਾਹਿਬ ਤੇ ਲਓ ਜੀ।
ਲੋ ਬਾਈ, ਜਾ ਰਹੇ ਟਰੈਕਟਰ, ਬੱਦਲ ਵੀ ਬਹੁਤ ਚੜਿਆ, ਦੇਖਦੇ ਮੌਸਮ ਵਾਲਾ ਵੀ ਕਿਆ ਕਰਦਾ। ਚਲੋ ਛਤਰੀਆਂ ਹੈਗੀਆਂ ਤਕਰੀਬਨ ਸਾਰੇ ਟਰੈਕਟਰਾਂ ਦੇ ਉੱਪਰ, ਕਿਉਂਕਿ ਉੱਧਰ ਥੋੜ੍ਹਾ ਜਿਹਾ ਲਾਈਟਾਂ ਪਰ ਰੁਕ ਰੁਕ ਕੇ ਆਉਂਦਾ ਤੇ ਉਹਦੇ ਕਰਕੇ ਬਹੁਤ ਫਰਕ ਪੈਂਦਾ ਉਹਦਾ। ਇੱਧਰ ਪਹੁੰਚ ਗਏ ਜੀ ਉਹ ਪੁਲ ਦੇ ਨੇੜੇ ਟਰੈਕਟਰ।
ਲੋ ਬਾਈ ਜੀ, ਚੱਲ ਰਿਹਾ, ਬਹੁਤ ਵਧੀਆ ਨਿਕਲ ਰਿਹਾ ਰੋਡ ਮਾਰਚ ਜਿਹੜਾ ਟਰੈਕਟਰਾਂ ਦਾ ਨਿਕਲ ਰਿਹਾ। ਵੀ ਦਿਖਾਈ ਆਪਾਂ ਤੁਹਾਨੂੰ ਵੀਡੀਓ ਵਿੱਚ। ਚਲੋ ਥੋੜ੍ਹਾ ਜਿਹਾ ਪਹਿਲਾਂ ਪ੍ਰਬੰਧਕ ਅਗਲੇ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਤੁਰਨ ਵਿੱਚ, ਉੱਥੇ ਲੇਟ ਹੋ ਗਏ ਥੋੜ੍ਹਾ ਜਿਹਾ, ਵੀ ਤਕਰੀਬਨ 11:30 ਦੇ ਗੇੜੇ ਹੋ ਗਿਆ। ਵੀ ਚਲੋ ਸਟਾਰਟਿੰਗ ਦਾ ਥੋੜ੍ਹਾ ਜਿਹਾ ਹੁੰਦਾ, ਉਹਦੇ ਬਾਅਦ ਬਹੁਤ ਸੈੱਟ ਚੱਲ ਪਿਆ ਕੰਮ। ਮੀਂਹ ਵਾਲਿਆਂ ਨੇ ਵੀ ਥੋੜ੍ਹਾ ਦਿਖਾਇਆ, ਇੱਕ ਦੋ ਕੁ ਜਗ੍ਹਾ ਉਤਰਿਆ, ਚਲੋ ਬਹੁਤਾ ਨਹੀਂ, ਭੂਰ ਜਿਹੇ ਕੱਪੜੇ ਭਿਓ ਜਿਹੇ ਹੋਏ ਕਿਤੇ ਕਿਤੇ, ਵੀ ਠੀਕ ਹੈ। ਵੱਟ ਬਹੁਤ ਹੋਇਆ ਵਾ, ਵੱਟ ਦਾ ਕੋਈ ਅੰਤ ਨਹੀਂ ਹੈਗਾ, ਵੀ ਵੱਟ ਬਹੁਤ ਹੈ। ਬਾਕੀ ਚਲੋ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸਾਥ ਦਿੱਤਾ। ਬਹੁਤ ਆਗੂ ਵੀਰ ਬੋਲੇ ਵੀ ਹੈ, ਦੱਸਿਆ ਉਹਨਾਂ ਨੇ ਆਪਣੇ ਮਨਾਂ ਵਿੱਚ ਜਿਹੜੀਆਂ ਗੱਲਾਂ ਦੀਆਂ ਸਾਰਿਆਂ ਨੇ, ਵੀ ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ ਦੇ ਵਿੱਚ ਦਿਖਾਇਆ ਬਾਈ ਹੈ। ਵੀ ਸਾਰਿਆਂ ਦਾ ਭਾਈ ਤਹਿ ਦਿਲੋਂ ਕਿਸਾਨ ਵੀਰਾਂ ਦਾ ਧੰਨਵਾਦ ਕਰਦੇ ਆ ਜਿਹਨਾਂ ਨੇ ਰੋਡ ਮਾਰਚ ਵਿੱਚ ਹਿੱਸਾ ਲਿੱਤਾ ਹੈ। ਵੀ ਇਹ ਜਿਹੜੀ ਲੈਂਡ ਪੂਲਿੰਗ ਵਾਲੀ ਸਕੀਮ ਹੈ, ਇਹ ਵਾਪਸ ਕਰਾਉਣ ਵਾਸਤੇ ਆਪਾਂ ਨੇ ਜੋ ਰੋਸ ਮਾਰਚ ਜਿਹੜਾ ਕਰਿਆ, ਇਹ ਚੱਲਿਆ। ਵੀ ਸਾਰਿਆਂ ਦਾ ਧੰਨਵਾਦ ਹੈ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਆਪਾਂ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।